ਠਾਣਾ ਬਲਟੋਹਾ ਦੀ ਪੁਲਸ ਨੇ ਬੀਤੀ ਦਿਨੀ ਇੱਕ ਦੁਕਾਨ ਤੇ ਫਰੋਤੀ ਮੰਗ ਕੇ ਗੋਲੀ ਚਲਾਉਣ ਵਾਲੇ ਤਿੰਨ ਵਿਅਕਤੀਆਂ ਨੂੰ ਇੱਕ ਪਿਸਤੌਲ ਸਮੇਤ ਮੈਗਜ਼ੀਨ 10 ਗਿੰਦਾ ਰੌਂਦ ਇੱਕ ਕਾਰ ਸਮੇਤ ਕਾਬੂ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਸਰ ਜੀ ਬੀਤੇ ਦਿਨ ਪਹਿਲਾਂ ਬਲਟੋਹਾ ਦੇ ਵਿੱਚ ਵਾਰਦਾਤ ਹੋਈ ਉਸ ਦੇ ਸੰਬੰਧ ਵਿੱਚ ਕੀ ਕੀ ਅਰੈਸਟ ਆਦਮੀ ਕਿੰਨੇ ਹੋਏ ਤੇ ਕੀ ਕੀ ਕਾਰਵਾਈ ਕੀਤੀ ਗਈ? ਤੁਹੋ 31 11 ਨੂੰ ਇੱਕ ਫਾਇਰਿੰਗ ਇਨਸੀਡੈਂਟ ਜਿਹੜਾ ਬਲਟੂਆ ਦੇ ਵਿੱਚ ਆਪਣੇ ਥਾਣੇ ਦੇ ਲਾਗੇ ਮੋਬਾਈਲ ਵਾਲੀ ਦੁਕਾਨ ਤੇ ਹੋਇਆ ਸੀ ਜਿਹੜੀ ਸਬਰੀਨ ਤੇ ਬਬਲੂ ਮੋਬਾਈਲ ਸ਼ਾਪਸ ਜਿਉਂ ਤੇ ਫਾਇਰਿੰਗ ਇੱਕ ਕਾਰਨ ਕੀਤੀ ਸੋ ਇਹਦੇ ਵਿੱਚ ਮਾਨਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦ ਮਾਨਯੋਗ ਐਸਐਸਪੀ ਸ਼੍ਰੀ ਭਵਨ ਨੂ ਰਾਣਾ ਜੀ ਵੱਲੋਂ ਜਿਹੜੇ ਮਾੜੇ ਅਨਸਰ ਉਹਨਾਂ ਦੇ ਖਿਲਾਫ ਇੱਕ ਜਿਹੜੀ ਹੈ ਮੁਹਿੰਮ ਚਲਾਈ ਗਈ ਹੈ ਉਹ ਇਸ ਲੜੀ ਦੇ ਵਿੱਚ ਜਿਹੜੀ ਬਲਟੋਆ ਪੁਲਿਸ ਨੇ ਵੀ ਕਾਫੀ ਮਿਹਨਤ ਕੀਤੀ ਹੈ ਸੀਆਏਏ ਸਟਾਫ ਨੇ ਵੀ ਕਾਫੀ ਮਿਹਨਤ ਕੀਤੀ ਹੈ ਉਹਦੇ ਵਿੱਚ ਅਸੀਂ ਜਿਹੜੇ ਇਹ ਵਿਅਕਤੀ ਇਹਨਾਂ ਦੇ ਵਿੱਚੋਂ ਤਿੰਨ ਵਿਅਕਤੀ ਅਸੀਂ ਗ੍ਰਿਫਤਾਰ ਕੀਤੇ ਟੋਟਲ ਇਹ ਪੰਜ ਜਣਿਆਂ ਦਾ ਗੈਂਗ ਸੀ ਜਿਦੇ ਵਿੱਚ ਚਾਰ ਇੱਥੇ ਤੇ ਇੱਕ ਜਿਹੜਾ ਉਹ ਵਿਦੇਸ਼ ਦੇ ਵਿੱਚ ਹੈ ਇਹਦੇ ਵਿੱਚ ਅਸੀਂ ਬਲਵਿੰਦਰ ਸਿੰਘ ਬਿੰਦੂ ਗੁਰਪਿੰਦਰ ਸਿੰਘ ਤੇ ਪ੍ਰੀਤਮ ਸਿੰਘ ਜਿਹੜੇ ਤਿੰਨ ਦੋਸ਼ੀ ਨੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਸੋ ਜਿਹੜੀ ਇਹਨਾਂ ਨੇ ਮੌਕੇ ਤੇ ਵਰਤੀ ਗਈ ਕਾਰ ਉਹ ਵੀ ਰਿਕਵਰ ਕਰ ਲਈਏ ਤੇ ਜੋ ਗੁਰਦੇਵ ਸਿੰਘ ਆ ਜਿਹੜਾ ਜੰਡਪਿੰਡ ਦਾ ਰਹਿਣ ਵਾਲਾ ਉਹ ਅਜੇ ਗ੍ਰਿਫਤਾਰ ਕਰਨ ਵਾਲਾ ਬਾਕੀ ਹੈ ਤੇ ਇੱਕ ਅੰਮ੍ਰਿਤਪਾਲ ਆ ਜਿਹੜਾ ਕਪੂਰਥਲੇ ਏਰੀਆ ਦਾ ਰਹਿਣ ਵਾਲਾ ਤੇ ਬਲਵਿੰਦਰ ਬਿੰਦੂ ਦਾ ਇਹ ਸਾਲਾ ਹੈ ਇਸ ਟਾਈਮ ਪੁਰਤਗਾਲ ਦੇ ਵਿੱਚ ਆ ਇਹਨੇ ਉੱਥੋਂ ਇਹਨੂੰ ਕਹਿ ਕੇ ਜਿਹੜੀਆਂ ਇਹਨਾਂ ਨੂੰ ਐਕਸਟਰਸ਼ਨ ਕਾਲਾਂ ਜਿਹੜੀਆਂ ਵਿਦੇਸ਼ ਤੋਂ ਆਉਂਦੀਆਂ ਸੀ ਉਹ ਕਰਵਾਈਆਂ ਹੈ ਉਹਨਾਂ ਨੇ ਇਹਦੇ ਕੋਲੋਂ 25 ਲੱਖ ਰੁਪਏ ਦੀ ਜਿਹੜੀ ਆ ਡਿਮਾਂਡ ਕੀਤੀ। ਸੋ ਬੜੀ ਵੱਡੀ ਸਫਲਤਾ ਹਾਸਲ ਹੋਈ ਆ। ਇਹਦੇ ਵਿੱਚ ਅਸੀਂ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਵੀ ਕਰ ਲਿਆ। ਵਰਤੀ ਗਈ ਕਾਰ ਵੀ ਰਿਕਵਰ ਕਰੀ ਆ ਤੇ ਵਰਤਿਆ ਗਿਆ ਪਿਸਤਲ ਜਿਹੜਾ ਕੰਟਰੀ ਮੇਡ ਆ ਉਹ ਵੀ ਅਸੀਂ ਬਰਾਮਦ ਕਰ ਲਿਆ। ਦੋਸ਼ੀਆਂ ਦਾ ਰਿਮਾਂਡ ਅਸੀਂ ਜਿਹੜਾ ਕੋਰਟ ਵੱਲੋਂ ਲਿਆ ਹੋਇਆ ਜਿਹੜਾ ਹਜੇ ਵੀ ਜਾਰੀ ਹੈ। ਸੋ ਉਹਨਾਂ ਦੀ ਪੁੱਛਗਿੱਛ ਜਾਰੀ ਆ ਜਿੱਥੇ ਇੱਥੇ ਵੀ ਪੁੱਛਗਿੱਛ ਤੇ ਸੀਆਈਏ ਸਟਾਫ ਬਖਰੇ ਤੌਰ ਤੇ ਵੀ ਇਹਨਾਂ ਕੋਲ ਪੁੱਛਗਿੱਛ ਕੀਤੀ ਜਾਵੇ। ਤੇ ਹੋਰ ਖੁਲਾਸੇ ਹੋਣ ਦੀ ਵੀ ਸੰਭਾਵਨਾ ਹੈ। ਤੁਕ ਜਈਆਂ ਬਾਰਦਾਤਾਂ ਹੋਰ ਵੀ ਆਪਣੇ ਇਲਾਕੇ ਚ ਹੋਈਆਂ ਤਾਂ ਉਹ ਇਹਨਾਂ ਬਾਰੇ ਵੀ ਇਹਨਾਂ ਪਾਸੋਂ ਜਿਹੜੀ ਪੁੱਛ-ਪੁੱਛ ਕੀਤੀ ਗਈ। ਠੀਕ